ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਰਾਜਿਆਣੇ ਦੇ ਵਿੱਚ। ਰਾਜਿਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਇਹ। ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸਾਈਡ ਨੂੰ ਦੂਰੀ ਤੈਅ ਕਰੋਗੇ ਨਾ ਮਿੱਤਰੋ, ਪੰਜ ਚਾਰ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਤੁਹਾਨੂੰ ਮਿੱਤਰੋ ਰਾਜਿਆਣੇ ਦੇ ਦੋ ਮੋੜ ਮਿਲਣਗੇ। ਚਾਹੇ ਤੁਸੀਂ ਪਿੰਡ ਦੇ ਵਿੱਚ ਦੀ ਆ ਸਕਦੇ ਆ, ਚਾਹੇ ਤੁਸੀਂ ਜਿੱਥੋਂ ਰੋਡਿਆਂ ਨੂੰ ਚਰਚ ਰਸਤਾ ਪੈਂਦਾ ਉੱਥੋਂ ਵੀ ਆ ਸਕਦੇ ਆ। ਜਦੋਂ ਤੁਸੀਂ ਰਾਜਿਆਣੇ ਪਿੰਡ ਦੇ ਵਿੱਚ ਆ ਗਏ, ਉੱਥੋਂ ਤੁਸੀਂ ਫੜਨੀ ਆ ਮਿੱਤਰੋ ਵੈਰੋਕੇ ਵਾਲੀ ਸੜਕ। ਉਹ ਸੜਕ ਦੇ ਉੱਤੇ ਮੰਨ ਲਓ ਤੁਸੀਂ ਕੁਝ ਕੁ ਕਦਮਾਂ ਦੀ ਦੂਰੀ ਤੈਅ ਕਰਦੇ ਮਤਲਬ ਤੁਹਾਨੂੰ ਬਸਤੀ ਮਿਲੂਗੀ ਮਿੱਤਰੋ, ਤੇ ਬਸਤੀ ਤੋਂ ਬਸ ਨਾਲ ਹੀ ਮੁੜ ਕੇ ਬਾਈ ਦਾ ਬਾਹਰ ਖੇਤਾਂ ਦੇ ਵਿੱਚ ਘਰ ਆ। ਜਾਨਵਰ ਬਾਕਮਾਲ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ, ਦੁੱਧ ਦਾ ਕੰਮ ਆ ਬਾਈ ਹੁਣਿਆਂ ਦਾ। ਉਹਨਾਂ ਜਾਨਵਰਾਂ ਦੇ ਵਿੱਚੋਂ ਆਪਦੋ ਘਰੇਲੂ ਮਜਬੂਰੀਆਂ ਨੂੰ ਦੇਖਦੇ ਹੋਏ ਦੋ ਮੱਝਾਂ ਤੇ ਇੱਕ ਵੱਛੀ ਵੇਚਣ ਲਈ ਲਾਈ ਆ ਮਿੱਤਰੋ। ਟੋਟਲ ਜਾਨਵਰ ਤਿੰਨ ਹੋਣਗੇ ਇਸ ਵੀਡੀਓ ਦੇ ਵਿੱਚ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਬਾਈ ਹੁਣਿਆਂ ਤੋਂ ਲੈਂਦੇ ਆ। ਆਓ ਮਿਲਦੇ ਆ ਬਾਈ ਹੁਣਿਆਂ ਨੂੰ, ਕਰਦੇ ਆ ਗੱਲਬਾਤ ਸਾਰੀ ਆਪਾਂ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਜੀ। ਚਲੋ ਸ਼ੁਕਰ ਆ। ਅੱਛਾ ਅੰਕਲ, ਆਪਣਾ ਨਾਮ ਦੱਸ ਦਈਏ ਇੱਕ ਵਾਰੀ ਜੀ।
ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ, ਸਨ ਆਫ ਜੀ ਦੇਸੋ ਸਿੰਘ।
ਹਾਂਜੀ, ਦੇਸਾ ਸਿੰਘ ਜੀ।
ਘਰ ਤਾਂ ਆਪਣਾ ਮੱਲਾ ਵੈਰੋਕੇ ਵਾਲੀ ਸੜਕ ਦੇ ਬਾਹਰ ਖੇਤਾਂ 'ਚ ਆ ਗਿਆ, ਬਸਤੀ ਦੇ ਕੋਲੇ, ਹਨਾ ਜੀ?
ਹਾਂਜੀ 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 ਹਾਂਜੀ।
ਅੱਛਾ, ਜਾਨਵਰ ਫਿਰ ਦੁੱਧ ਤੇ ਰਾਏ ਲਾਏ ਹੋਏ ਸਾਰੇ?
ਹਾਂ, ਦੁੱਧ ਹੀ ਆ ਜੀ।
ਠੀਕ ਆ ਬਾਈ। ਤੇ ਜਾਨਵਰ ਜਿਹੜੇ ਮਈਆਂ ਦੋ ਵੇਚਣੀਆਂ ਤੇ ਇੱਕ ਵੇਚਣੀ ਆਪਾਂ ਵੱਛੀ, ਹਨਾ ਜੀ?
ਹਾਂਜੀ ਹਾਂਜੀ।
ਵੱਛੀ ਤੋਂ ਹੀ ਦੱਸ ਦਿੰਦੇ ਕਿੰਨੇ ਚਿਰ ਦੀ ਗੱਭਣ ਆ ਵੱਛੀ ਬਾਈ?
ਢਾਈਆਂ ਮਹੀਨਿਆਂ ਦੀ ਗੱਭ ਆ ਜੀ, ਚੈੱਕ ਹੋਈ ਵੀ ਆ।
ਚੈੱਕ ਕਰਵਾਈ ਹੋਈ ਹੈ, ਢਾਈਆਂ ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਂਜੀ
ਵੱਡੀ ਵੱਡੀ ਗਾਂ ਵਧੀਆ ਬਣ ਜਾਊਗੀ, ਡਬਲ ਜਿਹੜਾ ਸਾਂਭ ਲੂ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਤੀਹ ਹਜ਼ਾਰ ਰੁਪਈਆ ਜੀ।
ਠੀਕ ਆ, ਮਾਣ ਤਾਣ ਵਿੱਚੋਂ ਕੋਈ ਥੋੜਾ ਬਹੁਤ।
ਹੋ ਜਾਊਗਾ ਜੀ ਜੋ ਜਾ।
ਠੀਕ ਆ ਬਾਈ। ਤੇ ਕਿੱਥੇ ਗਿਆ ਵੀਰਾ? ਤੋਰੀਏ ਵੀਰੇ, ਕੱਢੀ ਬਾਹਰ ਨੂੰ ਮੜ ਜੇ ਖੋਲੀ ਪਿਆ। ਢਾਈਆਂ ਮਹੀਨਿਆਂ ਦੀ ਮਿੱਤਰੋ ਇਹ ਵੱਛੀ ਗੱਭਣ, ਉਮਰ ਦੇ ਵਿੱਚ ਤਾਂ ਹੋਊਗੀ ਦੋ ਢਾਈ ਸਾਲ ਦੀ ਕਿ ਜ਼ਿਆਦਾ ਹੋਊਗੀ ਬਾਈ?
ਹਾਂ, ਇੰਨੀ ਕੀ ਹੈ ਜੀ।
ਦੰਦ ਤਾਂ ਨਹੀਂ ਪੱਟੇ ਹੋਣੇ ਹੁੰਦੇ, ਹਨਾ?
ਨਹੀਂ ਜੀ,
ਠੀਕ ਆ ਵੀਰੇ, ਦੰਦਾਂ ਤੋਂ ਕੋਈ ਕਨਫਰਮ ਨਹੀਂ ਕਿ ਮਿੱਤਰੋ ਦੋਂਦੀ ਆ, ਚੌਗੀ ਆ, ਖੀਰੀ ਆ, ਤੁਸੀਂ ਆਪ ਆ ਕੇ ਵੇਖ ਲਿਆ ਜੇ। ਚੈੱਕ ਪਾਸ ਆ ਜਿਹੜੀ ਗੱਲ ਕਹਿਣ ਵਾਲੀ ਆ, ਕਿਉਂਕਿ ਮਿੱਤਰੋ ਢਾਈਆਂ ਮਹੀਨਿਆਂ ਦੀ ਬਾਈ ਨੇ ਆਪਦੀ ਤਸੱਲੀ ਕਰਵਾਈ ਹੋਈ ਆ, ਤੁਸੀਂ ਆਪਦੀ ਕਰਵਾ ਸਕਦੇ ਆ ਜਿਹੜੇ ਭਰਾ ਨੇ ਪੈਸੇ ਦੇਣੇ ਆ। ਵੈਸੇ ਕਿਉਂਕਿ ਡਾਕਟਰ ਨਾਲ ਹੀ ਗੱਲਬਾਤ ਵੀ ਕਰ ਲਿਆ ਜੇ, ਜੇ ਤੁਸੀਂ ਬਾਕੀ ਹੱਥ ਪਾਉਣਾ ਤੁਹਾਡੇ ਤੇ ਡਿਪੈਂਡ ਹੋਊਗਾ। ਵੈੜ ਜਿਹੜਾ ਬੰਦਾ ਸਾਂਭ ਲੂਗਾ, ਜਿਹੜਾ ਮਾਲਾ ਪੂਰੀ ਰੱਜ ਕੇ ਇਹਦੇ ਤੇ ਮਿਹਨਤ ਕਰ ਲੂਗਾ, ਜਿਹਨੇ ਚਾਰ ਚੂਰ ਪਾਇਆ ਹੋਇਆ, ਕਿਉਂਕਿ ਚਾਰ ਨਾਲ ਇਹਦਾ ਵਜਨ ਬਣ ਜਾਣਾ ਤੇ ਮਿੱਤਰੋ ਸੋਹਣੀ ਰੁੱਤ ਦੇ ਵਿੱਚ ਇਹਨੇ ਤਿਆਰ ਹੋ ਜਾਣਾ, ਤੇ ਫਿਰ ਮਿੱਤਰੋ ਦੋ ਰੁਪਈਏ ਆ ਜਿਹੜੇ ਉਹ ਵੀ ਤੇ ਵੱਟ ਤੇ ਪਏ ਆ। ਬਾਲਾ ਨਹੀਂ ਤਾਂ ਅੱਧੋ ਅੱਧੀ ਜ਼ਰੂਰ ਲਾਊਗੀ ਜਿੰਨੇ ਦੀ ਤੁਸੀਂ ਲਾਓਗੇ, ਤੇ ਜਿਹੜਾ ਭਰਾ ਚੰਗੀ ਮਿਹਨਤ ਕਰ ਲੂਗਾ ਤੀਜਾ ਹਿੱਸਾ ਵੀ ਰਲ ਸਕਦਾ ਵਾ। ਅੱਛਾ ਬਈ, ਆਹ ਵੱਡੀ ਮੈਂ ਜਿਹੜੀ ਆ, ਇਹ ਕਿੰਨਾ ਚਿਰ ਲੈਂਦੀ ਸੂਣ ਦੇ ਵਿੱਚ?
ਇਹ ਲਊਗੀ ਪੰਜ ਚਾਰ ਦਿਨ ਹੀ ਲੈਂਦੀ ਹੈ ਜੀ।
ਠੀਕ ਆ। ਅੱਛਾ, ਤੇ ਇਹ ਕਿੰਨਵਾਂ ਸੂਆ ਸੂੰਦੀ ਅੰਕਲ?
ਇਹ ਸੂਗੀ ਚੌਥਾ ਪੰਜਵਾਂ ਸੂਆ ਹੋਊਗਾ ਜੀ।
ਚੌਥਾ ਪੰਜਵਾਂ ਸੂਆ। ਕਿੰਨਾ ਦੁੱਧ ਆਪਾਂ ਚੋ ਲੈਂਦੇ ਰਹੇ ਇਹਦੇ ਥੱਲੋਂ?
ਹਾਂਜੀ, ਸੂਆ ਚ ਇਹ ਅਠਾਰਾਂ ਕਿੱਲੋ ਦੁੱਧ ਚੋਇਆ ਜੀ ਇਹਦਾ।
ਜੇ ਕੋਈ ਕਹੇ ਭਰਾ ਵੀ ਸੌਦਾ ਕਰ ਲਿਆ, ਆਪਾਂ ਚਵਾ ਕੇ ਵੀ ਦੇ ਦਿਆਂਗੇ।
ਹਾਂ ਹਾਂ ਜੀ, ਚਵਾ ਕੇ।
ਮੰਨ ਲਾ ਕੀਮਤ ਅਗਲਾ ਦੇ ਦਊਗਾ ਤੁਹਾਨੂੰ ਸੌਦਾ ਖਾਣ ਪੀਣ ਨੂੰ।
ਹਾਂਜੀ, ਖਾਂਦੀ ਪੀਂਦੀ ਬਹੁਤ ਕੁਛ ਹੈ, ਜੋ ਮਰਜ਼ੀ ਪਾਈ ਜਾਓ।
ਠੀਕ ਆ ਬਈ, ਠੀਕ ਆ। ਲੇਟੀ ਲੂਟੀ ਕਾਲਾ ਕੂਲਾ
ਹਾਂਜੀ ਹਾਂਜੀ ਹਾਂਜੀ, ਲੇਟੀ ਦਾ ਬੱਠਲ ਬੱਠਲ ਪੂਰਾ ਖਾਂਦੀ ਆ।
ਬਸ ਠੀਕ ਆ। ਜਿਹੜੀ ਮੈਂ ਖਾਂਦੀ ਆ ਦੁੱਧ ਵੀ ਉਹ ਨਹੀਂ ਦੇਣਾ।
ਹਾਂਜੀ ਹਾਂਜੀ ਹਾਂਜੀ
ਹੂੰ, ਠੀਕ ਆ। ਲੇਵੇ ਲੂਵੇ ਮੇਰੇ ਵਿੱਥੀ ਵੁੱਥੀ ਚੰਗੀ ਆ ਥਣਾ ਥੁਣਾ ਦੀ ਬਈ।
ਹਾਂਜੀ, ਗੱਠ ਗੱਠ ਦੀ ਬੱਥਾ ਹੀ ਥਣਾ ਹੀ ਵੇਖੋ ਤੁਸੀਂ।
ਹੂੰ, ਹਜੇ ਤਾਂ ਕਰਮ ਵਾਲੀ ਹੋਰ ਖਲਾਰਾ ਖਲਾਰ ਜੂ ਜਦੋਂ ਮੌਕੇ ਤੇ ਆਈ।
ਹਾਂਜੀ ਹਾਂਜੀ ਹਾਂਜੀ।
ਹੂੰ, ਵੱਡੀ ਵੱਡੀ ਮੈਂ ਆ ਮਿੱਤਰੋ, ਚੌਥਾ ਸੂਆ ਲਾ ਲਿਆ ਜੇ ਚਾਹੇ ਪੰਜਵਾਂ ਲਾ ਲਿਆ ਜੇ, ਕੁਆਲਿਟੀ ਜ਼ਬਰਦਸਤ ਆ। ਮੈਂ ਇਹਦੇ ਵਿੱਚ ਦੁੱਧ ਵਾਲੇ ਪੱਖ ਤੋਂ ਪੂਰੀ ਮਜ਼ਬੂਤ ਰਹੂਗੀ। ਜਿਹੜਾ ਭਰਾ ਟਿਕਾਣੇ ਦੀ ਸੇਵਾ ਕਰ ਲੂਗਾ, ਦੁੱਧ ਇਹਨੇ ਅਠਾਰਾਂ ਕਿਲੋ ਦਿੱਤਾ ਹੋਇਆ। ਚੋਣਾ ਤੁਸੀਂ ਆ, ਕਿਉਂਕਿ ਦੁੱਧ ਖੁਰਲੀ ਦੇ ਵਿੱਚ ਹਮੇਸ਼ਾ ਕਹਿਣਾ ਹੁੰਦਾ ਬਾਈ ਦੁੱਧ ਸੂਏ ਦਾ ਹਮੇਸ਼ਾ ਮੈਂ ਦਾ ਇਹ ਨਹੀਂ ਹੁੰਦਾ ਵੀ ਪਿਛਲੇ ਸਾਲ ਅਠਾਰਾਂ ਦਿੱਤਾ ਤੇ ਜੇ ਤੁਸੀਂ ਅਗਲੀ ਵਾਰੀ ਸੇਵਾ ਕਰ ਲਈ ਤਾਂ ਵੀਹ ਵੀ ਕਰ ਸਕਦੀ ਹੈ ਤੇ ਪੰਦਰਾਂ ਤੇ ਵੀ ਰਹਿ ਸਕਦੀ ਆ, ਕਿਉਂਕਿ ਸੂਏ ਦਾ ਦੁੱਧ ਹੁੰਦਾ ਹਮੇਸ਼ਾ ਮਿੱਤਰੋ। ਤੇ ਇਹਦਾ ਰੇਟ ਕੀ ਰਹੂਗਾ ਇਹਦਾ?
ਇਹਦਾ ਡੇਢ ਲੱਖ ਰੁਪਈਆ ਜੀ।
ਦੇਣ ਲੈਣ ਵਾਲਾ ਜਿਸ ਤੇ ਨੂੰ ਜਿੱਥੇ ਜੇ ਰੱਸਾ ਫੜਾਉਣਾ ਆਪਾਂ ਵੇਚਣੀ ਆ।
ਕੋਈ ਗੱਲ ਨਹੀਂ, ਜੇ ਜਾਂ ਫਿਰ ਆਊਗਾ ਆਪਾਂ ਕਰ ਲਾਂਗੇ, ਗੱਲ ਹੀ ਕੋਈ ਨਹੀਂ।
ਨਹੀਂ ਐ ਥਾਂ ਤੇ ਨਾ ਜਿਵੇਂ ਆਪਾਂ ਹੁੰਦਾ ਵੀ ਆਪਾਂ ਉਦੋਂ ਘੱਟ ਨਹੀਂ ਵੇਚਣੀ ਯਾਰ।
ਇੱਕ ਵੀਹ ਦੀ ਦੇਵਾਂਗੇ।
ਬਸ ਠੀਕ ਹੈ। ਲੈ ਵੀ ਮਿੱਤਰੋ, ਇੱਥੇ ਜੇ ਇਹਦਾ ਰੱਸਾ ਫੜਾਉਣਾ ਇਹਦੇ ਵਿੱਚੋਂ ਤਾਂ ਹੁਣ ਹਾਂ ਨਾ ਹੀ ਆ ਵੀ ਛੋੜ ਹੋਊਗੀ ਉਹ ਬਾਈ ਦੇ ਚ। ਬੰਦਾ ਵੇਖ ਕੇ ਕਈ ਵਾਰੀ ਬੰਦਾ ਅੱਗੇ ਹਜ਼ਾਰ ਲੈਣ ਵਾਲਾ ਵੀ ਆ ਜਾਂਦਾ ਹੁੰਦਾ ਤੇ ਕਈ ਵਾਰੀ ਕਿਸੇ ਨੂੰ ਸੌ ਰੁਪਈਆ ਦੇਣ ਦੀ ਵੀ ਨਹੀਂ ਹੁੰਦੀ, ਕਿਉਂਕਿ ਬੋਲੀ ਦੇ ਸਿਰ ਤੇ ਛੋੜ ਹੁੰਦੀ ਹੁੰਦੀ ਆ ਮਿੱਤਰੋ। ਮੈਂ ਨਹੀਂ ਮਾੜੀ, ਜਿਹੜੇ ਭਰਾ ਨੇ ਦੁੱਧ ਨੂੰ ਲੈਣੀ ਆ ਵਾਰ-ਵਾਰ ਕਹਿ ਰਿਹਾ, ਕਿਉਂਕਿ ਦੁੱਧ ਅਠਾਰਾਂ ਕਿਲੋ ਮਾਲਕਾਂ ਨੇ ਚੋਇਆ ਹੋਇਆ। ਤੇ ਮੈਂ ਵੀ ਦੱਸਦੀ ਆ ਤੁਸੀਂ, ਮੈਂ ਇਹਦਾ ਲਿਬਾਸ ਵੇਖੋ ਲੇਵੇ ਦਾ ਕਿੰਨਾ ਚੰਗਾ, ਹਜੇ ਸੱਤ ਅੱਠ ਦਿਨ ਕੱਢਦੀ, ਕਿਉਂਕਿ ਪੁਣੇ ਤੋਂ ਮੈਂ ਨਹੀਂ ਢਿੱਲੀ ਹੋਈ, ਇਹਨੇ ਬਣਦੀ ਬਣਾਉਂਦੀ ਨੇ ਅਮਰੀਕਨ ਗਾਵਾਂ ਵਰਗਾ ਲੇਵਾ ਬਣਾ ਲੈਣਾ ਮਿੱਤਰੋ। ਅੱਛਾ, ਅਗਲਾ ਤੇ ਤਿੰਨ ਨੰਬਰ ਤੇ ਝੋਟੀ ਆ,
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ। ਅੱਛਾ ਬਾਈ, ਇਹਨੂੰ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਹੋ ਗਿਆ ਵੀ ਬੱਚਾ ਹੈਗਾ ਜੀ ਕਟਰੂ, ਇਹਨੂੰ ਹੋ ਗਏ ਹਾਂ ਹੋ ਗਏ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ, ਇਹਨੂੰ ਬਣ ਵੀ ਗਈ ਹੈ ਜੀ, ਇਹਦੇ ਟੀਕਾ ਭਰਾਤਾ।
ਠੀਕ ਆ, ਹੋ ਗਏ ਹੋਣਗੇ ਢਾਈ ਤਿੰਨ ਮਹੀਨੇ ਕਿ ਜ਼ਿਆਦਾ? ਠੀਕ, ਕਿੰਨੇ ਦਿਨ ਹੋ ਗਏ ਟੀਕਾ ਭਰਾਏ ਨੂੰ?
ਟੀਕਾ ਤਾਂ ਹੁਣ ਹੀ ਭਰਾਇਆ, ਹੋ ਗਏ ਛੇ ਸੱਤ ਦਿਨ ਹੀ ਹੋਏ ਆ ਜੀ।
ਛੇ ਸੱਤ ਦਿਨ ਹੀ ਹੋਏ। ਦੁੱਧ ਕਿੰਨਾ ਤਿਆਰ ਆ ਹੁਣ?
ਹਾਂਜੀ, ਦੁੱਧ ਹੁਣ ਦਸ ਕਿੱਲੋ ਆਈ ਇਹ ਥੱਲੇ,
ਦਸ ਕਿਲੋ ਦੁੱਧ ਤਿਆਰ ਆ। ਇਹ ਚਵਾਈ ਚਵਾਈ ਨੂੰ ਠੰਡੀ ਸੀ ਲੋ।
ਬਹੁਤ ਵਧੀਆ ਜੀ, ਆਈ ਮਿਲ ਪੈਂਦੀ ਆ।
ਠੀਕ ਆ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਅੱਸੀ ਹਜ਼ਾਰ ਰੁਪਈਆ ਜੀ ਮੰਗ।
ਮਾਨ ਤਾਨ ਹੋ ਜੂਗਾ ਇਹਦਾ ਵੀ?
ਹਾਂ, ਹੋ ਜਾਊਗਾ ਜੀ।
ਠੀਕ ਆ ਬਾਈ। ਲੈ ਮਿੱਤਰੋ, ਦੁੱਧ ਦਸ ਕਿਲੋ ਝੋਟੀ ਦੇ ਥੱਲੇ ਤਿਆਰ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦਸਾਂ ਪੰਦਰਾਂ ਦਿਨਾਂ ਨੂੰ ਨਾ ਤੁਹਾਨੂੰ ਇਹੋ ਜਿਹੇ ਬੱਚੇ ਵਾਲੀਆਂ ਹੀ ਮਹੀਆਂ ਮਿਲਣਗੀਆਂ ਤੇ ਤੁਸੀਂ ਖਰੀਦਣੀਆਂ ਵੀ ਭੱਜ ਭੱਜ ਕੇ ਆ, ਕਿਉਂਕਿ ਜਿਹੜੇ ਦੋ ਮਹੀਨੇ ਹੁੰਦੇ ਆ ਇਹ ਜਿਹੜੇ ਲੰਘ ਗਿਆ ਸਮਾਂ ਜਿਹੜਾ ਸੱਜਰ ਵਾਲਾ, ਹੁਣ ਤੁਹਾਨੂੰ ਅੱਗੇ ਉੱਚੇ ਮਿੱਚੇ ਵਾਲੀਆਂ ਮਹੀਆਂ ਮਿਲਣਾ, ਕੋਈ ਡੇਢ ਮਹੀਨੇ ਦੀ ਸੂਈ ਮਿਲਣੀ ਆ, ਕੋਈ ਢਾਈਆਂ ਮਹੀਨਿਆਂ ਦੀ ਸੂਈ ਮਿਲਣੀ ਆ, ਕੋਈ ਤਿੰਨਾਂ ਮਹੀਨਿਆਂ ਦੀ ਸੂਈ ਮਿਲਣੀ ਆ, ਕਿਉਂਕਿ ਸੂਆ ਇਹਨਾਂ ਦਿਨਾਂ ਦੇ ਵਿੱਚ ਇੱਕ ਵਾਰੀ ਰੁਕ ਜਾਂਦਾ ਹੁੰਦਾ। ਵਿਰਲੀ ਵਾਰ ਜੀ ਮੈਂ ਜਿਹੜੀ ਸੂਆ ਦਿੰਦੀ ਹੁੰਦੀ ਆ ਮਿੱਤਰੋ। ਝੋਟੀ ਦੇ ਵਿੱਚ ਕੁਆਲਿਟੀ ਚੰਗੀ ਆ। ਜੇ ਤੁਸੀਂ ਮੰਨ ਲਓ ਇਹਦੇ ਜਿਹੜੇ ਸਿੰਗ ਮੂੰਹ ਮੱਥੇ ਦੀ ਕੁਆਲਿਟੀ ਦੇ ਵਿੱਚ ਆਈਡੀਆ ਜਿਹੜਾ ਲਾਉਣੇ ਆ, ਉਹ ਇੱਕ ਇਹਦੀ ਬਰੀਡ ਦਾ ਵਾ। ਤੇ ਇਹਦਾ ਰੇਟ ਅੱਸੀ ਹਜ਼ਾਰ ਰੁਪਈਆ, ਵੱਡੀ ਮੈਂ ਦਾ ਡੇਢ ਲੱਖ ਸੀ, ਇੱਕ ਲੱਖ ਵੀਹ ਹਜ਼ਾਰ ਦੀ ਦੇਣੀ ਆ। ਤੇ ਵੱਛੀ ਤੀਹ ਹਜ਼ਾਰ ਰੁਪਈਆ ਰੇਟ ਆ ਮਿੱਤਰੋ, ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਆਪਣਾ ਨੰਬਰ ਸਾਂਝਾ ਕਰ ਦਈਏ ਜੀ।
ਅਠਾਨਵੇਂ ਇੱਕ ਪੰਜਾਹ ਜੀ, ਉੱਨੀ ਅੱਠ ਉਨਾਸੀ।
ਜੀ ਅਠਾਨਵੇਂ ਇੱਕ ਪੰਜਾਹ ਉੱਨੀ ਅੱਠ ਉਨਾਸੀ, ਅਠਾਨਵੇਂ ਇੱਕ ਪੰਜਾਹ ਉੱਨੀ ਅੱਠ ਉਨਾਸੀ ਬਾਈ ਹੁਣਾਂ ਦਾ ਮਿੱਤਰੋ ਨੰਬਰ ਆ।
ਹਾਂਜੀ ਹਾਂਜੀ।
ਇਸ ਨੰਬਰ ਤੇ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਕਰਨੀ ਆ। ਪਿੰਡ ਹੈਗਾ ਵਾ ਜਿਹੜਾ ਮਿੱਤਰੋ ਰਾਜੇਆਣਾ, ਜ਼ਿਲ੍ਹਾ ਲੱਗਦਾ ਵਾ ਬਾਈ ਹੁਣਾਂ ਨੂੰ ਮੋਗਾ, ਤੇ ਮਿੱਤਰੋ ਬੈਰੋਕੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਗੱਲਬਾਤ ਲਈ ਨੰਬਰ ਸਕਰੀਨ ਤੇ।